ਦਾ ਕੰਮ ਕਰਦਾ ਉੱਥੇ ਵੀ ਫਸਿਆ ਹੋਇਆ ਸੀ, ਕਿਉਂਕਿ ਕੁਲਦੀਪ ਧਾਰੀਵਾਲ ਜਿਹੜਾ ਕਿ ਉਸ ਟਾਈਮ ਮੌਕੇ 'ਤੇ ਆ ਰਿਹਾ ਸੀ, ਉਸਦੀਆਂ ਗੱਡੀਆਂ ਰੋਂਗ ਸਾਈਡ ਹੈਗੀਆਂ ਸੀ। ਉੱਥੇ ਪਹਿਲਾਂ ਫਸਿਆ, ਕੰਮ ਰੁਕ ਗਿਆ। ਹੁਣ ਕੀ ਹੋਇਆ ਵਾ ਕਿ ਇਸ ਟਾਈਮ ਜਿਹੜਾ ਕਿ ਸੁੰਦਰ ਨਗਰ ਇਲਾਕੇ ਦੇ ਵਿੱਚ ਇਹ ਸ਼ਖਸ, ਇਹ ਵੀਰ ਜਿਹੜਾ ਵਾ ਕਿ ਆਪਣਾ ਜਮਾਟੋ ਦਾ ਜਿਹੜਾ ਸਮਾਨ ਕਿਸੇ ਦੇ ਘਰ ਦੇਣ ਆਇਆ ਸੀ, ਇਸ ਦਾ ਫੋਨ ਖੋ ਕੇ ਦੋ ਐਕਟਿਵਾ ਵਾਲੇ ਲੜਕੇ ਜਿਹੜੇ ਕਿ ਉਹ ਖੋ ਕੇ ਭੱਜ ਗਏ ਆ। ਤੇ ਜਾਣਦੇ ਇਹਨਾਂ ਕੋਲੋਂ ਕੀ ਕਹਿਣਾ ਚਾਹੁੰਦੇ ਆ। ਇਹ ਬਹੁਤ ਜ਼ਿਆਦਾ ਜਾਮ ਲੱਗਿਆ ਸੀ, ਕੌਣ ਆਇਆ ਸੀ?
ਹਾਂ,
ਜੋ ਕਿ ਤੁਹਾਡੀ ਵੀ ਉੱਥੇ ਹੀ ਤੁਸੀਂ ਵੀ।
ਉਹ ਮੰਤਰੀ ਆਇਆ ਸੀ ਕੋਈ।
ਅੱਛਾ ਜੀ।
ਮੰਤਰੀ ਆਇਆ ਸੀ, ਉਹ ਗੱਡੀਆਂ ਲੰਘਾਉਂਦੇ ਸੀ, ਪੁਲਿਸ ਆਏ ਤੇ ਉਹ ਆਂਦੇ ਸੀ ਦੋ ਮਿੰਟ ਰੁਕ ਜਾਓ। ਹਾਂਜੀ। ਤਾਂ
ਉਹ ਕੀ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਤੁਸੀਂ ਹੈਂਡੀਕੈਪ ਹੋ ਤੇ ਤੁਹਾਨੂੰ ਕੱਢ ਦਈਏ ਪਹਿਲੇ?
ਵੇਖਿਆ ਸੀ, ਵੇਖਿਆ ਸੀ, ਉਹਨਾਂ ਨੇ ਕਿਹਾ ਸੀ ਦੋ ਮਿੰਟ ਰੁਕ ਜਾਓ, ਕਟਾ ਦਾਂਗੇ ਬਾਅਦ ਚੋਂ।
ਕਿੰਨਾ ਕੁ ਟਾਈਮ ਲੱਗ ਗਿਆ, ਦਸ ਪੰਦਰਾਂ ਮਿੰਟ ਜਾਂ ਜ਼ਿਆਦਾ?
ਦਸ ਪੰਦਰਾਂ ਮਿੰਟ ਲੱਗੇ, ਦਸ ਕੁ ਮਿੰਟ ਲੱਗੇ ਸੀ।
ਠੀਕ ਹੈ ਜੀ।
ਹਾਂਜੀ।
ਇੱਕ ਤੁਸੀਂ ਉੱਥੇ ਉੱਥੇ ਵੀ ਤੁ ਇੱਕ ਫਾਟਕ 'ਤੇ ਲੇਟ ਹੋ ਗਏ ਜਿਸ ਦਾ ਪਾਰਸਲ ਦੇਣਾ ਸੀ। ਹੁਣ ਦੂਸਰਾ ਉਹ ਵੀ ਆਪਾਂ ਪੁੱਛਦੇ ਇਹਨਾਂ ਕੋਲ ਕਿ ਦੂਸਰਾ ਕੀ ਕਾਰਨਾਮਾ ਜਿਹੜਾ ਕਿ ਇੱਥੇ ਸੁੰਦਰ ਨਗਰ ਇਲਾਕੇ ਵਿੱਚ ਹੋਇਆ ਕੋਟ ਖਾਲਸਾ ਦੇ।
ਆਹ ਜਦੋਂ ਮੈਂ ਜਾਣਿਆ ਤੇ ਗਲੀ ਮੁੜਿਆ, ਮਗਰੋਂ ਦੋ ਜਣੇ ਆਹ ਅਗਲੀ ਬੰਨੇ ਆ ਥੋੜ੍ਹੀ ਜਿਹੀ ਨਾਲ ਹੀ ਮੰਤਰ ਵਾਲੀ ਗਲੀ।
ਇਹ ਕਿਹੜੀ ਗਲੀ ਸੀ ਭਾਜੀ? ਅੱਛਾ ਜੀ।
ਉੱਧਰੋਂ ਮੁੜਿਆ ਮੁੜਿਆ ਨਾਲ ਹੀ ਅਗਲੇ ਬੰਨੇ ਉਹ ਜਾਂਦੇ ਆਉਂਦੇ ਮੁੰਡੇ ਦੋ, ਮਗਰੋਂ ਹੀ ਉਹ ਫੋਨ 'ਚ ਵਟਾ ਮਾਰ ਕੇ।
ਤੁਸੀਂ ਉਹ ਮੁੰਡੇ ਜਿਹੜੇ ਪੈਦਲ ਸੀ ਜਾਂ ਕਿਸੇ ਚੀਜ਼ 'ਤੇ ਸੀ?
ਐਕਟਿਵਾ 'ਤੇ ਸੀ।
ਐਕਟਿਵਾ ਦਾ ਤੁਸੀਂ ਨੰਬਰ ਨੋਟ ਕੀਤਾ ਜੀ?
ਨਹੀਂ, ਐਕਟਿਵਾ ਦਾ ਕੈਮਰੇ 'ਚ ਆਇਆ ਅਤੇ ਉਹ ਨੰਬਰ ਸਹੀ ਨਹੀਂ ਆਉਣ ਡਿਆ। ਉਹ ਆ ਘਰਦਿਆਂ ਨੂੰ ਵਾਲਿਆਂ ਨੂੰ ਕਿਹਾ ਅਤੇ ਉਹ ਕਹਿੰਦੇ ਨੰਬਰ ਭੇਜ ਦਾਂਗੇ ਸਹੀ ਕਰਕੇ, ਉਹ ਫੋਟੋ ਵੀਡੀਓ ਭੇਜ ਦੇਣਗੇ ਪੁਲਿਸ ਵਾਲਿਆਂ ਨੂੰ। ਹੁਣ ਮੈਂ ਚੱਲਿਆ ਐਫ ਆਰ ਆਈ ਲਿਖਾਉਣ।
ਹੁਣ ਐਫ ਆਈ ਆਰ ਦਰਜ ਕਰਾਉਣ ਚੱਲੇ ਤੇ ਕੋਟ ਖਾਲਸਾ।
ਹੁਣ ਤੁਸੀਂ ਥਾਣੇ ਜਾ ਰਹੇ ਹੋ?
ਹਾਂਜੀ ਹਾਂਜੀ।
ਕੀ ਅ, ਮੰਗ ਰੱਖਦੇ ਹੋ?
ਮੈਂ ਮੰਗ ਇਹੋ ਹੀ ਕਰਦਾ, ਉਹਨਾਂ ਚੋਰਾਂ ਨੂੰ ਫੜਿਆ ਜਾਵੇ ਅਤੇ ਫੋਨ ਵਾਪਸ ਮਿਲ ਜਾਏ, ਨਵਾਂ ਫੋਨ ਹੈ ਜੇ।
ਠੀਕ ਹੈ ਜੀ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਇੱਕ ਹੈਂਡੀਕੈਪ ਜਿਹੜਾ ਕਿ ਬਹੁਤ ਹੀ ਪਰੇਸ਼ਾਨ ਹੋ ਕੇ ਆਪਣਾ ਕਾਰੋਬਾਰ ਕਰ ਰਿਹਾ, ਲੋਕਾਂ ਦੇ ਘਰਾਂ ਦੇ ਵਿੱਚ ਜਮਾਟੋ ਦਾ ਜਿਹੜਾ ਕੰਮ ਕਰਕੇ ਪਾਰਸਲ ਦੇ ਰਿਹਾ ਵਾ, ਪਰ ਜਿਹੜਾ ਕਿ ਹੁਣ ਇਸ ਟਾਈਮ ਇਹਨਾਂ ਦਾ ਜਿਹੜਾ ਜ- ਫੋਨ ਜਿਹੜਾ ਵਾ ਚੋਰਾਂ ਵੱਲੋਂ ਖੋਹ ਲਿੱਤਾ ਗਿਆ ਵਾ। ਪਾਰਸਲ ਤੁਸੀਂ ਦੇਖ ਸਕਦੇ ਕਿ ਹਜੇ ਵੀ ਜਮਾਟੋ ਦਾ ਜਿਹੜਾ ਇਹਨਾਂ ਨੇ ਪਾਰਸਲ ਦੇਣਾ ਵਾ, ਉਹ ਹਜੇ ਵੀ ਬਾਕਸ ਦੇ ਵਿੱਚ ਹੈਗਾ ਵਾ। ਇਹ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਕਿ ਜਿਸ ਕਿਸ ਨੇ ਵੀ ਪਾਰਸਲ ਮੰਗਾਇਆ ਹੋਏਗਾ, ਪਰ ਪਾਰਸਲ ਜਿਹੜਾ ਕਿ ਹਜੇ ਵੀ ਬੈਗ ਦੇ ਵਿੱਚ ਆ ਤੇ ਕੋਈ ਪਾਰਸਲ ਹੈਗਾ।
ਬੈਕ।
ਜੇ ਤੁਸੀਂ ਅਹ, ਉਸ ਬੰਦੇ ਨੂੰ ਨਾ ਪਹੁੰਚਾਇਆ ਤਾਂ ਕੀ ਹੋਏਗਾ?
ਉਹ ਉਹਨਾਂ ਨੂੰ ਕੰਪਨੀ ਵਾਲਿਆਂ ਨੂੰ ਫੋਨ ਕਰਤਾ, ਉਹ ਕਹਿੰਦੇ ਅਸੀਂ ਕਰ ਲਾਂਗੇ ਗੱਲਾਂ ਆਪੇ ਉਹਨਾਂ, ਉਹ ਕਹਿੰਦੇ ਆਪੇ ਹੀ ਕਰ ਦਾਂਗੇ।
ਅੱਛਾ ਜੀ। ਤੁਹਾਡੇ ਪੈਸਿਆਂ ਵਿੱਚੋਂ ਪੈਸੇ ਤਾਂ ਨਹੀਂ ਕੱਟੇ ਜਾਣਗੇ?
ਨਹੀਂ ਨਹੀਂ, ਉਹ ਕੁਛ ਨਹੀਂ ਹੋਇਆ।
ਨਹੀਂ ਕੱਟੇ ਜਾਣਗੇ?
ਨਹੀਂ ਨਾ।
ਠੀਕ ਹੈ ਜੀ।
ਉਹਨਾਂ ਨੇ ਗੱਲ ਕਰ ਲਈ, ਹੋ ਗਈ ਆਪਣੀ।
ਅਸੀਂ ਟੀ ਓ ਸਾਹਿਬ ਨਾਲ ਗੱਲ ਕਰ ਲਈ ਹੋਈ ਹੈ ਅਤੇ ਉਹ ਕਹਿੰਦੇ ਕਿ ਕੋਈ ਬੇਫਿਕਰ ਰਹੋ ਤੁਸੀਂ, ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ ਆਪਣਾ ਕਰ ਦਾਂਗੇ ਕੰਮ ਜੋ ਵੀ ਕਰਨਾ।
ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਕਿ ਇੱਥੇ ਕੋਟ ਖਾਲਸਾ ਇਲਾਕੇ ਦੇ ਵਿੱਚ ਜਿਹੜੇ ਚੋਰ ਘੁੰਮਦੇ ਆ, ਉਹ ਇੱਕ ਗਰੀਬ, ਇੱਕ ਹੈਂਡੀਕੈਪ ਵਿਅਕਤੀ ਨੂੰ ਨਹੀਂ ਬਖਸ਼ਦੇ, ਜਿਹੜਾ ਕਿ ਇਹਨਾਂ ਕੋਲ ਫੋਨ ਖੋਹ ਕੇ ਲੈ ਕੇ ਗਏ ਆ। ਤੇ ਬਣੇ ਰਹੋ star AG news channel, ਤੁਹਾਡਾ ਆਪਣਾ ਅਮਰਜੀਤ ਸਿੰਘ, ਕੈਮਰਾਮੈਨ ਸਤਨਾਮ ਦੇ ਨਾਲ।